ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਓ ਪੰਜਾਬ ਦੇ ਵਿੱਚ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਮਸ਼ਹੂਰ ਪੰਜਾਬੀ ਐਕਟਰ ਦੇਵ ਖਰੌੜ ਦੀ। ਲੋਕਾਂ ਨੂੰ ਵਹਿਮ ਸੀ ਕਿ ਪੰਜਾਬੀ ਫਿਲਮਾਂ ਤਾਂ ਗਾਉਣ ਵਾਲੇ ਕਲਾਕਾਰ ਹੀ ਚਲਾ ਸਕਦੇ ਨੇ, ਇਸੇ ਕਰਕੇ ਫਿਲਮਾਂ ਲਈ ਪੰਜਾਬੀ ਸਿੰਗਰਾਂ ਨੂੰ ਚੁਣਿਆ ਜਾਂਦਾ ਸੀ। ਪਰ ਦੇਵ ਖਰੌੜ ਨੇ ਆਪਣੀ ਵਧੀਆ ਐਕਟਿੰਗ ਨਾਲ ਲੋਕਾਂ ਦੇ ਵਹਿਮ ਦੂਰ ਕੀਤੇ ਕਿ ਹਾਂ, ਗਾਇਕੀ ਤੋਂ ਬਿਨਾਂ ਵੀ ਐਕਟਰ ਵਧੀਆ ਐਕਟਿੰਗ ਰਾਹੀਂ ਲੋਕਾਂ ਦੇ ਦਿਲ ਜਿੱਤ ਸਕਦੇ ਨੇ। ਅੱਜ ਲੱਖਾਂ ਲੋਕ ਦੇਵ ਖਰੌੜ ਦੀ ਐਕਟਿੰਗ ਦੇ ਦੀਵਾਨੇ ਨੇ। ਅੱਜ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਦੇਵ ਖਰੌੜ ਨੂੰ ਆਪਣੀ ਜ਼ਮੀਨ ਕਿਉਂ ਵੇਚਣੀ ਪਈ, ਇਹਨਾਂ ਦੀ ਘਰਵਾਲੀ ਤੇ ਬੱਚੇ ਕੌਣ ਨੇ, ਦੇਵ ਖਰੌੜ ਦੀ ਉਮਰ ਕਿੰਨੀ ਹੈ, ਇਹਨਾਂ ਨੂੰ ਰੁਪਿੰਦਰ ਗਾਂਧੀ ਫਿਲਮ ਕਿਵੇਂ ਮਿਲੀ ਸੀ ਤੇ ਇਹ ਇੱਕ ਫਿਲਮ ਕਰਨ ਦੇ ਕਿੰਨੇ ਪੈਸੇ ਲੈਂਦੇ ਨੇ। ਇਹ ਸਾਰੇ ਸਵਾਲਾਂ ਦੇ ਜਵਾਬ ਅੱਜ ਆਪਾਂ ਇਸ ਵੀਡੀਓ ਰਾਹੀਂ ਲੈ ਕੇ ਆਏ ਹਾਂ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਦੇਵ ਖਰੌੜ ਦਾ ਅਸਲ ਨਾਂ ਦਵਿੰਦਰ ਸਿੰਘ ਖਰੌੜ ਹੈ। ਇਹਨਾਂ ਦਾ ਜਨਮ ਜ਼ਿਲ੍ਹਾ ਪਟਿਆਲਾ ਦੇ ਪਿੰਡ ਖੇੜਾ ਜੱਟਾਂ ਦੇ ਵਿੱਚ ਹੋਇਆ। ਇਹਨਾਂ ਦਾ ਪਿੰਡ ਪਟਿਆਲੇ ਤੋਂ 5 ਕਿਲੋਮੀਟਰ ਦੂਰ ਹੈ। ਦੇਵ ਖਰੌੜ ਦਾ ਜਨਮ ਇੱਕ ਜੱਟ ਸਿੱਖ ਕਿਸਾਨ ਪਰਿਵਾਰ ਦੇ ਵਿੱਚ ਹੋਇਆ। ਇਹਨਾਂ ਦੀ ਡੇਟ ਆਫ ਬਰਥ 22 ਅਪ੍ਰੈਲ 1989 ਦੀ ਹੈ। ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 36 ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦੀ ਹਾਈਟ 6 ਫੁੱਟ ਤੋਂ ਉੱਤੇ ਹੈ। ਤੁਹਾਨੂੰ ਦੱਸ ਦਈਏ ਕਿ ਦੇਵ ਖਰੌੜ ਦੇ ਜਨਮ ਤੋਂ 3 ਮਹੀਨੇ ਪਹਿਲਾਂ ਹੀ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੇ ਮਾਮਾ ਜੀ ਤੇ ਇਹਨਾਂ ਦੇ ਮਾਤਾ ਜੀ ਨੇ ਹੀ ਪਾਲਿਆ। ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਦੇਵ ਖਰੌੜ ਦਾ ਇੱਕ ਵੱਡਾ ਭਰਾ ਤੇ ਉਹਨਾਂ ਦੀ ਫੈਮਿਲੀ ਰਹਿੰਦੇ ਨੇ। ਜੇ ਦੇਵ ਖਰੌੜ ਦੇ ਵਿਆਹ ਦੀ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਿਆ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਇੱਕ ਧੀ ਤੇ ਇੱਕ ਪੁੱਤ ਨੇ ਜਨਮ ਲਿਆ। ਅੱਜ ਕੱਲ੍ਹ ਇਹ ਆਪਣੇ ਪਰਿਵਾਰ ਦੇ ਨਾਲ ਆਪਣੇ ਪਿੰਡ ਖੇੜਾ ਜੱਟਾਂ ਦੇ ਵਿੱਚ ਹੀ ਰਹਿੰਦੇ ਨੇ। ਪੜ੍ਹਾਈ ਦੀ ਗੱਲ ਕਰੀਏ ਤਾਂ ਪਿੰਡ ਦੇ ਸਰਕਾਰੀ ਸਕੂਲ ਤੋਂ ਪਲੱਸ 2 ਕਰਨ ਤੋਂ ਬਾਅਦ ਇਹਨਾਂ ਨੇ ਮਹਿੰਦਰਾ ਕਾਲਜ ਪਟਿਆਲਾ ਤੋਂ ਗ੍ਰੈਜੂਏਸ਼ਨ ਪੂਰੀ ਕੀਤੀ। ਬਚਪਨ ਤੋਂ ਹੀ ਇਹਨਾਂ ਨੂੰ ਫਿਲਮਾਂ ਵੇਖਣ ਦਾ ਸ਼ੌਂਕ ਰਿਹਾ, ਇਸੇ ਕਰਕੇ ਅੱਗੇ ਚੱਲ ਕੇ ਉਹ ਹੌਲੀ-ਹੌਲੀ ਐਕਟਰ ਹੀ ਬਣੇ। ਸਕੂਲ ਤੋਂ ਹੀ ਇਹਨਾਂ ਨੇ ਥੀਏਟਰ ਕਰਨਾ ਸ਼ੁਰੂ ਕਰ ਦਿੱਤਾ ਸੀ। ਕਾਲਜ ਦੇ ਵਿੱਚ ਵੀ ਥੀਏਟਰ ਕਰਦੇ ਰਹੇ। ਥੀਏਟਰ ਦੇ ਨਾਲ-ਨਾਲ ਦੇਵ ਖਰੌੜ ਇੱਕ ਵਧੀਆ ਪਲੇਅਰ ਵੀ ਰਹੇ। ਇਹ ਇੰਟਰਨੈਸ਼ਨਲ ਯੂਨੀਵਰਸਿਟੀ ਲੈਵਲ ਤੱਕ ਵਾਲੀਬਾਲ ਵਧੀਆ ਖੇਡਦੇ ਰਹੇ। ਨਾਲ ਨਾਲ ਇਹ ਕ੍ਰਿਕਟ ਖੇਡਣ ਦੇ ਵੀ ਸ਼ੌਕੀਨ ਰਹੇ। ਇਹਨਾਂ ਦੇ ਪਿੰਡ ਦੇ ਨੇੜੇ ਜਦੋਂ ਵੀ ਕੋਈ ਟੂਰਨਾਮੈਂਟ ਹੋਣਾ ਤਾਂ ਇਹਨਾਂ ਦੇ ਪਿੰਡ ਦੇ ਮੁੰਡੇ ਇਹਨਾਂ ਨੂੰ ਜ਼ਰੂਰ ਨਾਲ ਲੈ ਕੇ ਜਾਂਦੇ, ਕਿਉਂਕਿ ਇਹ ਵਧੀਆ ਖੇਡਦੇ ਸੀ। ਥੀਏਟਰ 'ਚ ਜਦੋਂ ਦੇਵ ਖਰੌੜ ਪਲੇਅ ਕਰਦਾ ਸੀ ਤਾਂ ਉੱਥੇ ਵੀ ਇਹਨਾਂ ਨੂੰ ਮੇਨ ਕਿਰਦਾਰ ਦਿੱਤਾ ਜਾਂਦਾ ਤੇ ਇਹਨਾਂ ਦੀ ਐਕਟਿੰਗ ਦੀ ਸਾਰੇ ਲੋਕ ਵਾਹ-ਵਾਹ ਕਰਦੇ। ਜਦੋਂ ਦੇਵ ਖਰੌੜ ਸਕੂਲ 'ਚ ਪੜ੍ਹਦਾ ਸੀ ਤਾਂ ਇੱਕ ਵਾਰ ਇਹ ਪਟਿਆਲਾ ਦੇ ਫੂਲ ਸਿਨੇਮਾ ਦੇ ਵਿੱਚ ਸ਼ਨੀ ਦਿਓਲ ਦੀ ਫਿਲਮ ਵੇਖਣ ਗਿਆ। ਉੱਥੇ ਲਾਈਨ 'ਚੋਂ ਬਾਹਰ ਹੋਣ ਕਾਰਨ ਸਿਕਿਉਰਿਟੀ ਗਾਰਡ ਨੇ ਇਹਨਾਂ ਦੇ ਡੰਡਾ ਮਾਰਿਆ। ਫਿਰ ਜਦੋਂ ਬਲੈਕੀਆ ਫਿਲਮ ਰਿਲੀਜ਼ ਹੋਈ ਤਾਂ ਦੇਵ ਖਰੌੜ ਉਸੇ ਸਿਨੇਮਾ ਦੇ ਵਿੱਚ ਆਪਣੀ ਖੁਦ ਦੀ ਬਣੀ ਫਿਲਮ ਵੇਖਣ ਪਹੁੰਚੇ। ਇਹ ਘਟਨਾ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਸ਼ੇਅਰ ਕੀਤੀ ਸੀ। ਇੱਕ ਵਾਰ ਦੇਵ ਖਰੌੜ ਮਹਿੰਦਰਾ ਕੰਪਲੈਕਸ ਪਟਿਆਲਾ ਦੇ ਵਿੱਚ ਆਪਣੇ ਦੋਸਤਾਂ ਨਾਲ ਆਪਣੇ ਕਿਸੇ ਦੋਸਤ ਦੇ ਪਲਾਟ ਦੇ ਵਿੱਚ ਵਾਲੀਬਾਲ ਦਾ ਨੈੱਟ ਗੱਡ ਰਹੇ ਸੀ। ਉੱਥੇ ਨੇੜੇ ਭਗਵੰਤ ਮਾਨ ਦਾ ਘਰ ਸੀ। ਉਹਨਾਂ ਨੇ ਜਦੋਂ ਦੇਵ ਖਰੋੜ ਨੂੰ ਨੈੱਟ ਗੱਡਦੇ ਵੇਖਿਆ ਤਾਂ ਭਗਵੰਤ ਮਾਨ ਨੇ ਉਹਨਾਂ ਲਈ ਚਾਹ ਪਾਣੀ ਭੇਜਤਾ। ਜਦੋਂ ਉਹ ਖੇਡਣ ਲੱਗੇ ਤਾਂ ਉੱਥੇ ਭਗਵੰਤ ਮਾਨ ਵੀ ਆ ਕੇ ਖੇਡਣ ਲੱਗ ਪਏ। ਸੋ ਐਦਾਂ ਉੱਥੇ ਇਹ ਦੋਵੇਂ ਰੋਜ਼ ਵਾਲੀਬਾਲ ਖੇਡਦੇ ਰਹੇ। ਫਿਰ ਇੱਕ ਦਿਨ ਦੇਵ ਖਰੋੜ ਦੇ ਦੋਸਤ ਨੇ ਗੱਲਾਂ-ਗੱਲਾਂ 'ਚ ਭਗਵੰਤ ਮਾਨ ਨੂੰ ਦੱਸਿਆ ਕਿ ਦੇਵ ਖਰੋੜ ਥੀਏਟਰ ਵੀ ਕਰਦਾ ਹੈ। ਭਗਵੰਤ ਮਾਨ ਨੇ ਦੇਵ ਖਰੋੜ ਨੂੰ ਕਿਹਾ ਕਿ ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂ ਕਿ ਤੂੰ ਐਕਟਰ ਵੀ ਹੈ। ਉਦੋਂ ਭਗਵੰਤ ਮਾਨ ਨੂੰ ਆਪਣੇ ਕਾਮੇਡੀ ਗੀਤ ਲਈ ਮਾਡਲ ਮੁੰਡੇ ਦੀ ਲੋੜ ਸੀ, ਤਾਂ ਫਿਰ ਉਸ ਗਾਣੇ 'ਚ ਪਹਿਲੀ ਵਾਰ ਦੇਵ ਖਰੋੜ ਨੇ ਮਾਡਲਿੰਗ ਕੀਤੀ ਸੀ। ਫਿਰ ਦੇਵ ਖਰੋੜ ਭਗਵੰਤ ਮਾਨ, ਕਰਮਜੀਤ ਅਨਮੋਲ, ਰਾਣਾ ਰਣਵੀਰ ਤੇ ਬਿਨੋ ਢਿੱਲੋਂ ਨਾਲ ਮਿਲ ਕੇ ਕੰਮ ਕਰਨ ਲੱਗ ਪਏ। ਇਹਨਾਂ ਨੇ ਜੁਗਨੂ ਹਾਜ਼ਰ ਹੈ ਤੇ ਜੁਗਨੂ ਮਸਤ ਮਸਤ ਜਿਹੇ ਕਾਮੇਡੀ ਸ਼ੋਅ ਕੀਤੇ, ਪਰ ਦੇਵ ਖਰੋੜ ਨੂੰ ਇੱਦਾਂ ਲੱਗਦਾ ਸੀ ਕਿ ਮੈਂ ਕਾਮੇਡੀ ਲਈ ਨਹੀਂ ਬਣਿਆ। ਹਾਲਾਂਕਿ ਭਗਵੰਤ ਮਾਨ ਨਾਲ ਉਹ ਪਹਿਲੀ ਵਾਰ ਇੰਗਲੈਂਡ ਦਾ ਸ਼ੋਅ ਲਾਉਣ ਵੀ ਗਏ ਸੀ। ਫਿਰ ਇੱਕ ਵਾਰ ਉਹਨਾਂ ਨੇ ਅਮਰੀਕਾ ਜਾਣਾ ਸੀ, ਪਰ ਦੇਵ ਖਰੋੜ ਨੂੰ ਉਦੋਂ ਅਮਰੀਕਾ ਨਾ ਲਿਜਾਇਆ ਗਿਆ। ਇਸ ਗੱਲ ਦਾ ਦੇਵ ਨੂੰ ਬਹੁਤ ਦੁੱਖ ਹੋਇਆ। ਉਹਨਾਂ ਨੇ ਭਗਵੰਤ ਮਾਨ ਨਾਲ ਕੰਮ ਕਰਨਾ ਛੱਡ ਦਿੱਤਾ। ਫਿਰ ਰਾਣਾ ਰਣਵੀਰ ਨੇ ਦੇਵ ਖਰੋੜ ਨੂੰ ਬੰਬੇ ਜਾਣ ਦੀ ਸਲਾਹ ਦਿੱਤੀ। ਦੇਵ ਖਰੋੜ ਬੰਬੇ ਗਿਆ। 15 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਫਿਲਮ 'ਚ ਕੰਮ ਮਿਲ ਗਿਆ। ਫਿਰ ਇਹਨਾਂ ਨੇ ਸੀਰੀਅਲ ਲਈ ਆਡੀਸ਼ਨ ਦਿੱਤਾ। ਉਦੋਂ ਉੱਥੇ ਦਿਲ ਨਾ ਲੱਗਣ ਕਾਰਨ ਇਹ ਘਰ ਵਾਪਸ ਆ ਗਏ। ਪਿੱਛੋਂ ਸੀਰੀਅਲ ਵਾਲੇ ਫੋਨ ਕਰਨ ਕਿ ਤੁਹਾਡੀ ਸਿਲੈਕਸ਼ਨ ਹੋ ਚੁੱਕੀ ਹੈ, ਤੁਸੀਂ ਆ ਜਾਓ, ਪਰ ਦੇਵ ਖਰੋੜ ਉੱਥੇ ਨਹੀਂ ਗਿਆ। ਤੁਹਾਨੂੰ ਦੱਸ ਦਈਏ ਕਿ ਸਪੋਰਟਸ ਕੋਟੇ ਦੇ ਕਰਕੇ ਦੇਵ ਖਰੋੜ ਨੂੰ ਪੁਲਿਸ ਦੀ ਨੌਕਰੀ ਵੀ ਮਿਲ ਗਈ ਸੀ, ਪਰ ਉਹਨਾਂ ਨੇ ਆਪਣੇ ਐਕਟਿੰਗ ਦੇ ਸ਼ੌਂਕ ਕਰਕੇ ਪੁਲਿਸ ਦੀ ਨੌਕਰੀ ਛੱਡ ਦਿੱਤੀ ਸੀ। ਸਾਲ 2006 ਦੇ ਵਿੱਚ ਇਹਨਾਂ ਨੂੰ ਪੰਜਾਬੀ ਫਿਲਮ ਦਿਲ ਆਪਣਾ ਪੰਜਾਬੀ ਦੇ ਵਿੱਚ ਛੋਟਾ ਜਿਹਾ ਰੋਲ ਕਰਨ ਨੂੰ ਮਿਲਿਆ। ਉਸ ਤੋਂ ਬਾਅਦ 2008 ਦੇ ਵਿੱਚ ਇਹਨਾਂ ਨੇ ਹਸ਼ਰ ਫਿਲਮ 'ਚ ਵੀ ਛੋਟਾ ਜਿਹਾ ਰੋਲ ਕੀਤਾ। ਉਸ ਫਿਲਮ ਵਿੱਚ ਇਹਨਾਂ ਨੇ NRI Harry ਨਾਂ ਦੇ ਮੁੰਡੇ ਦਾ ਕਿਰਦਾਰ ਨਿਭਾਇਆ, ਜਿਸ ਦੇ ਉਹਨਾਂ ਨੂੰ 5100 ਰੁਪਏ ਦਿੱਤੇ ਗਏ। ਹਸ਼ਰ ਫਿਲਮ ਇੱਕ ਵੱਡੀ ਹਿੱਟ ਫਿਲਮ ਸੀ, ਜਿਸ ਤੋਂ ਬਾਅਦ ਲੋਕ ਦੇਵ ਖਰੋੜ ਨੂੰ ਹੈਰੀ ਦੇ ਨਾਂ ਨਾਲ ਬੁਲਾਉਣ ਲੱਗ ਪਏ ਸੀ। ਉਹਨਾਂ ਦਿਨਾਂ 'ਚ ਦੇਵ ਖਰੋੜ ਉਹਨਾਂ ਦੀ 8-10 ਕਿੱਲੇ ਜ਼ਮੀਨ ਰੋਡ ਤੇ ਪੈਂਦੀ ਸੀ, ਜਿਸ ਦਾ ਕਿ ਕਰੋੜਾਂ 'ਚ ਸੌਦਾ ਹੋਇਆ। ਉਹ ਜ਼ਮੀਨ ਵੇਚ ਕੇ ਇਹਨਾਂ ਨੇ ਸਮਾਣਾ ਨੇੜੇ ਜਲਾਲਪੁਰ ਪਿੰਡ ਦੇ ਵਿੱਚ 18-19 ਕਿੱਲਿਆਂ ਦਾ ਸੌਦਾ ਕਰ ਲਿਆ। ਉੱਤੋਂ 30 ਲੱਖ ਦਾ ਬਿਆਨਾ ਦੇ ਦਿੱਤਾ। ਕਮਿਸ਼ਨ ਵਾਲੇ ਤਾਂ ਆਪਣੀ ਕਮਿਸ਼ਨ ਲੈ ਗਏ, ਪਿੱਛੋਂ ਜ਼ਮੀਨ ਵਾਲੇ ਰਜਿਸਟਰੀ ਕਰਨ ਤੋਂ ਮੁੱਕਰ ਗਏ। ਫਿਰ ਕਰ ਕਰਾ ਕੇ ਆਖਰ ਨੂੰ ਉਹਨਾਂ ਨੇ ਦੇਵ ਖਰੋੜ ਨੂੰ 4 ਕੁ ਕਿੱਲਿਆਂ ਦੀ ਰਜਿਸਟਰੀ ਕਰਵਾ ਦਿੱਤੀ। ਉਦੋਂ ਇਹਨਾਂ ਨੇ ਸ਼ੋਅਰੂਮ ਤੇ ਪਲਾਟ ਵਗੈਰਾ ਵੀ ਖਰੀਦੇ ਸੀ। ਫਿਰ ਇਹਨਾਂ ਨੂੰ ਇਹਨਾਂ ਦੇ ਦੋਸਤ ਮਿੱਤਰ ਕਹਿਣ ਲੱਗੇ ਕਿ ਤੂੰ ਆਪਣੀ ਫਿਲਮ ਬਣਾ ਕੇ ਵੇਖ ਲੈ, ਕੀ ਪਤਾ ਚੱਲ ਜੇ। ਫਿਰ ਇਹਨਾਂ ਨੇ ਸਾਲ 2010 ਦੇ ਵਿੱਚ ਆਪ ਪੈਸਾ ਲਾ ਕੇ ਕਬੱਡੀ ਇੱਕ ਮੁਹੱਬਤ ਮੂਵੀ ਬਣਾਈ, ਜੋ ਕਿ ਕਬੱਡੀ 'ਚ ਵੱਧ ਰਹੇ ਨਸ਼ੇ ਨੂੰ ਰੋਕਣ ਦਾ ਸੁਨੇਹਾ ਦਿੰਦੀ ਸੀ। ਇਹਨਾਂ ਦੀ ਇਹ ਫਿਲਮ ਫਲਾਪ ਰਹੀ। ਫਿਲਮ ਕਰਕੇ ਇਹਨਾਂ ਨੇ ਆਪਣੇ ਪਲਾਟ ਤੇ ਦੁਕਾਨਾਂ ਵੀ ਵੇਚ ਦਿੱਤੀਆਂ ਸੀ। ਇਹ ਉਹ ਦਿਨ ਸੀ ਜਦੋਂ ਇਹਨਾਂ ਨੂੰ ਆਰਥਿਕ ਤੰਗੀ ਦਾ ਵੀ ਸਾਹਮਣਾ ਕਰਨਾ ਪਿਆ। ਇੱਕ ਵਾਰ ਇਹਨਾਂ ਦਾ ਭਰਾ ਇਹਨਾਂ ਦੇ ਪਿੰਡ ਦੇ ਕਿਸੇ ਘਰੇ ਟਰੈਕਟਰ ਮੰਗਣ ਗਿਆ। ਉਹਨਾਂ ਨੇ ਦੇਵ ਦੇ ਭਰਾ ਨੂੰ ਇਹ ਕਹਿ ਕੇ ਟਰੈਕਟਰ ਦੇਣ ਤੋਂ ਮਨਾ ਕਰਤਾ ਕਿ ਤੇਰੇ ਭਰਾ ਨੇ ਤਾਂ ਤੈਨੂੰ ਟਰੈਕਟਰ ਵੀ ਮੰਗਣ ਲਾਤਾ। ਫਿਰ ਦੇਵ ਜਦੋਂ ਬਾਹਰ ਨਿਕਲਦਾ ਤਾਂ ਪਿੰਡ ਦੇ ਲੋਕ ਸੱਥ 'ਚ ਗੱਲਾਂ ਕਰਦੇ ਕਿ ਆ ਗਿਆ ਵੱਡਾ ਹੀਰੋ, ਫਿਲਮ ਲਈ ਸਾਰੀ ਜ਼ਮੀਨ ਵੇਚਤੀ। ਫਿਰ ਦੇਵ ਖਰੋੜ ਨੇ ਸੋਚ ਲਿਆ ਸੀ ਕਿ ਜਿੱਥੇ ਮੇਰਾ ਪੈਸਾ ਡੁੱਬਿਆ ਹੈ, ਉੱਥੋਂ ਹੀ ਮੈਂ ਪੈਸਾ ਕਮਾਉਣਾ ਵੀ ਹੈ। ਰੱਬ ਤੇ ਵਿਸ਼ਵਾਸ ਕਰਕੇ ਦੇਵ ਨੇ ਮਿਹਨਤ ਜਾਰੀ ਰੱਖੀ, ਜਿੰਮ ਰਾਹੀਂ ਆਪਣਾ ਸਰੀਰ ਵੀ ਫਿੱਟ ਰੱਖਿਆ। ਉਸ ਤੋਂ ਬਾਅਦ ਸਾਲ 2013 ਦੇ ਵਿੱਚ ਦੇਵ ਖਰੋੜ ਨੇ ਸਾਡਾ ਹੱਕ ਫਿਲਮ ਦੇ ਵਿੱਚ ਰਜਵੰਤ ਸਿੰਘ ਦਾ ਕਿਰਦਾਰ ਨਿਭਾਇਆ। ਉਸ ਤੋਂ ਬਾਅਦ ਪਰਮ ਢਿੱਲੋਂ ਨੂੰ ਦੇਵ ਖਰੋੜ ਦੇ ਕੰਮ ਬਾਰੇ ਪਤਾ ਸੀ ਕਿ ਦੇਵ ਖਰੋੜ ਵਧੀਆ ਐਕਟਰ ਹੈ। ਉਦੋਂ ਪ੍ਰੋਡਿਊਸਰ ਤਰਨ ਮਾਨ ਗਾਂਧੀ ਫਿਲਮ ਲਈ ਰੁਪਿੰਦਰ ਗਾਂਧੀ ਦਾ ਰੋਲ ਕਰਨ ਵਾਲਾ ਮੁੰਡਾ ਲੱਭ ਰਿਹਾ ਸੀ, ਤਾਂ ਫਿਰ ਪਰਮ ਢਿੱਲੋਂ ਨੇ ਤਰਨ ਮਾਨ ਨੂੰ ਕਿਹਾ ਕਿ ਦੇਵ ਖਰੋੜ ਤੇਰੀ ਫਿਲਮ ਦਾ ਮੇਨ ਕਿਰਦਾਰ ਨਿਭਾ ਸਕਦਾ ਹੈ, ਪਰ ਤਰਨ ਮਾਨ ਦਾ ਦਿਲ ਨਹੀਂ ਮੰਨਿਆ। ਹਾਂ, ਉਹ ਦੇਵ ਖਰੋੜ ਨੂੰ ਮਿਲੇ ਜ਼ਰੂਰ, ਪਰ 1-1.5 ਮਹੀਨੇ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਫਿਰ 1.5 ਮਹੀਨੇ ਬਾਅਦ ਇਹਨਾਂ ਤੋਂ ਫੋਟੋਆਂ ਮੰਗਵਾਈਆਂ ਗਈਆਂ, ਇਹਨਾਂ ਨੂੰ ਬੁਲਾ ਕੇ ਆਡੀਸ਼ਨ ਲਿਆ ਗਿਆ ਤੇ ਫਿਰ ਕਿਤੇ ਜਾ ਕੇ ਦੇਵ ਖਰੋੜ ਰੁਪਿੰਦਰ ਗਾਂਧੀ ਦੇ ਰੋਲ ਲਈ ਸਿਲੈਕਟ ਹੋਇਆ। ਫਿਲਮ ਤਾਂ ਬਣ ਗਈ, ਪਰ ਅੱਗੇ ਕੋਈ ਡਿਸਟਰੀਬਿਊਟ ਫਿਲਮ ਨੂੰ ਰਿਲੀਜ਼ ਕਰਨ ਲਈ ਤਿਆਰ ਨਹੀਂ ਸੀ। ਉਹ ਕਹਿੰਦੇ ਸੀ ਕਿ ਇੱਥੇ ਤਾਂ ਪੰਜਾਬੀ ਸਿੰਗਰ ਚੱਲਦੇ ਨੇ, ਆਹ ਤੁਸੀਂ ਨਵੇਂ ਜਿਹੇ ਮੁੰਡੇ ਕਿੱਥੋਂ ਚੱਕ ਲਿਆਏ, ਤੁਸੀਂ ਕਿਸੇ ਸਿੰਗਰ ਨੂੰ ਲੈ ਕੇ ਫਿਲਮ ਦੁਬਾਰਾ ਬਣਾਓ, ਇਹ ਫਿਲਮ ਨਹੀਂ ਚੱਲਣੀ ਤੁਹਾਡੀ। ਪਰ ਪ੍ਰੋਡਿਊਸਰ ਕਹਿੰਦੇ ਜੇ ਅਸੀਂ ਪੈਸੇ ਲਾਏ ਨੇ ਤਾਂ ਫਿਲਮ ਤਾਂ ਅਸੀਂ ਰਿਲੀਜ਼ ਜ਼ਰੂਰ ਕਰਾਂਗੇ, ਫਿਰ ਦੇਖੀ ਜਾਊ ਫਿਲਮ ਹਿੱਟ ਹੁੰਦੀ ਹੈ ਜਾਂ ਫਿਰ ਫਲਾਪ। ਤੁਹਾਨੂੰ ਦੱਸ ਦਈਏ ਕਿ ਜਦੋਂ ਗਾਂਧੀ ਫਿਲਮ ਦਾ ਸ਼ੂਟ ਚੱਲ ਰਿਹਾ ਸੀ ਤਾਂ ਰੁਪਿੰਦਰ ਗਾਂਧੀ ਸ਼ੂਟ ਤੋਂ ਬਾਅਦ ਟਰੱਕ ਦੇ ਥੱਲੇ ਪਏ ਗੱਦਿਆਂ ਤੇ ਸੌ ਗਿਆ। ਕਿਸੇ ਨੇ ਪੁੱਛਿਆ ਕਿ ਫਿਲਮ ਦਾ ਐਕਟਰ ਕਿਹੜਾ ਹੈ, ਅੱਗੋਂ ਕਹਿੰਦੇ ਆਹ ਪਿਆ ਗੱਦਿਆਂ ਤੇ ਫਿਲਮ ਦਾ ਐਕਟਰ। ਉਹ ਬੰਦੇ ਕਹਿੰਦੇ ਜਿਹੋ ਜਿਹਾ ਤੁਹਾਡਾ ਐਕਟਰ ਹੈ ਉੱਦਾਂ ਦੀ ਹੀ ਤੁਹਾਡੀ ਫਿਲਮ ਹੋਣੀ। ਮਤਲਬ ਗਾਂਧੀ ਫਿਲਮ ਨੂੰ ਲੈ ਕੇ ਲੋਕ ਇਹੀ ਸੋਚਦੇ ਸੀ ਕਿ ਫਿਲਮ ਚੱਲਣੀ ਨਹੀਂ। ਪਰ ਜਦੋਂ ਸਾਲ 2015 ਦੇ ਵਿੱਚ ਰੁਪਿੰਦਰ ਗਾਂਧੀ ਦਾ ਗੈਂਗਸਟਰ ਮੂਵੀ ਰਿਲੀਜ਼ ਹੋਈ ਤਾਂ ਨੌਜਵਾਨ ਪੀੜ੍ਹੀ ਨੇ ਫਿਲਮ ਕਾਫੀ ਪਸੰਦ ਕੀਤੀ। ਫਿਲਮ ਸੁਪਰ ਡੂਪਰ ਹਿੱਟ ਰਹੀ। ਇਸ ਫਿਲਮ ਦੇ ਦੇਵ ਖਰੋੜ ਨੂੰ 1.25 ਲੱਖ ਰੁਪਏ ਮਿਲੇ ਸੀ। ਉਦੋਂ ਦੇਵ ਖਰੋੜ ਨੂੰ ਲੋਕੀ ਰੁਪਿੰਦਰ ਗਾਂਧੀ ਦੇ ਨਾਂ ਨਾਲ ਬੁਲਾਉਣ ਲੱਗ ਪਏ ਸੀ। ਲੋਕਾਂ ਨੂੰ ਇਹ ਵੀ ਲੱਗਦਾ ਸੀ ਕਿ ਫਿਲਮ ਦੇਵ ਖਰੋੜ ਕਰਕੇ ਨਹੀਂ, ਸਗੋਂ ਰੁਪਿੰਦਰ ਗਾਂਧੀ ਦੇ ਕਰੈਕਟਰ ਕਰਕੇ ਚੱਲੀ ਹੈ, ਜਿਸ ਕਰਕੇ ਕੋਈ ਵੀ ਪ੍ਰੋਡਿਊਸਰ ਦੁਬਾਰਾ ਦੇਵ ਖਰੋੜ ਨੂੰ ਫਿਲਮ 'ਚ ਲੈਣ ਨੂੰ ਤਿਆਰ ਨਹੀਂ ਸੀ। ਗਾਂਧੀ ਫਿਲਮ ਹਿੱਟ ਹੋਣ ਤੋਂ ਬਾਅਦ ਵੀ ਦੇਵ ਖਰੋੜ ਨੂੰ ਵਧੀਆ ਕੰਮ ਨਹੀਂ ਮਿਲ ਰਿਹਾ ਸੀ। ਹਾਲਾਂਕਿ ਉਹਨਾਂ ਨੇ ਸਾਲ 2016 ਦੇ ਵਿੱਚ ਸਾਕਾ ਤੇ ਦੁੱਲਾ ਭੱਟੀ ਵਾਲਾ ਫਿਲਮਾਂ 'ਚ ਛੋਟੇ-ਛੋਟੇ ਰੋਲ ਜ਼ਰੂਰ ਕੀਤੇ, ਪਰ ਇਹਨਾਂ ਨੂੰ ਕੋਈ ਵੱਡਾ ਰੋਲ ਨਹੀਂ ਮਿਲ ਰਿਹਾ ਸੀ। ਉਸ ਤੋਂ ਬਾਅਦ ਦੇਵ ਖਰੋੜ ਨੇ ਆਪਣੀ ਪਹਿਲੀ ਫਿਲਮ ਗਾਂਧੀ ਦੇ ਪ੍ਰੋਡਿਊਸਰਾਂ ਨੂੰ ਗਾਂਧੀ 2 ਲਈ ਮਨਾਇਆ। ਸਾਲ 2017 ਦੇ ਵਿੱਚ ਰੁਪਿੰਦਰ ਗਾਂਧੀ 2 ਦਾ ਰੋਬਿਨ ਹੁੱਡ ਰਿਲੀਜ਼ ਹੋਈ। ਇਹ ਫਿਲਮ ਵੀ ਸੁਪਰ ਡੂਪਰ ਹਿੱਟ ਰਹੀ। ਗਾਂਧੀ 2 ਦੇ ਦੇਵ ਖਰੋੜ ਨੂੰ 2.5 ਲੱਖ ਰੁਪਏ ਦਿੱਤੇ ਗਏ। ਉਸ ਤੋਂ ਬਾਅਦ ਇਹਨਾਂ ਨੇ ਬਾਇਲਾਰਸ ਮੂਵੀ 'ਚ ਛੋਟਾ ਜਿਹਾ ਰੋਲ ਕੀਤਾ। ਫਿਰ ਸਾਲ 2018 ਦੇ ਵਿੱਚ ਇਹਨਾਂ ਨੇ ਉਹ ਫਿਲਮ ਕੀਤੀ ਜਿਸ ਤੋਂ ਬਾਅਦ ਇਹਨਾਂ ਦੇ ਰੇਟ ਵਧਣੇ ਸ਼ੁਰੂ ਹੋਏ। ਉਸ ਫਿਲਮ ਦਾ ਨਾਂ ਹੈ dakua da munda। ਉਹਨਾਂ ਦੀ ਇਹ ਫਿਲਮ ਵੀ ਸੁਪਰ ਡੂਪਰ ਹਿੱਟ ਰਹੀ। ਉਸ ਤੋਂ ਬਾਅਦ ਇਹਨਾਂ ਨੇ ਜਿੰਦੜੀ, ਯਾਰ ਬੈਲੀ ਤੇ ਕਾਕਾ ਜੀ ਵਰਗੀਆਂ ਫਿਲਮਾਂ ਕਰਨ ਤੋਂ ਬਾਅਦ ਸਾਲ 2019 ਦੇ ਵਿੱਚ ਬਲੈਕੀਆ ਫਿਲਮ ਕੀਤੀ। ਬਲੈਕੀਆ ਫਿਲਮ ਸੁਪਰ ਡੂਪਰ ਹਿੱਟ ਰਹੀ। ਇਸ ਫਿਲਮ ਦੇ ਹਿੱਟ ਹੋਣ ਤੋਂ ਬਾਅਦ ਦੇਵ ਖਰੋੜ ਦੀ ਐਕਟਿੰਗ ਦੀਆਂ ਬੰਬੇ ਤੱਕ ਗੱਲਾਂ ਹੋਈਆਂ। ਪ੍ਰੋਡਿਊਸਰਾਂ ਨੂੰ ਲੱਗਣ ਲੱਗਾ ਕਿ ਹਾਂ, ਆਪਾਂ ਦੇਵ ਖਰੋੜ ਦੀ ਫਿਲਮ ਤੇ ਪੈਸੇ ਲਾ ਸਕਦੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਫਿਲਮਾਂ ਕੀਤੀਆਂ, ਜਿੱਦਾਂ ਕਿ ਜ਼ਖਮੀ, dakua da munda 2, ਸ਼ਰੀਕ 2, ਬਾਈ ਜੀ ਕੁੱਟਣਗੇ, ਯਾਰਾਂ ਦਾ ਰੁਤਬਾ, ਮੌੜ, ਬਲੈਕੀਆ 2 ਤੇ ਉੱਚਾ ਦਰ ਬਾਬੇ ਨਾਨਕ ਦਾ। ਹੁਣ ਸਾਲ 2025 ਦੇ ਵਿੱਚ ਇਹਨਾਂ ਦੀ ਮਝੈਲ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਫਿਲਮਾਂ ਤੋਂ ਪਹਿਲਾਂ ਦੇਵ ਖਰੋੜ ਟੀਵੀ ਸੀਰੀਅਲ ਅੱਗ ਦੇ ਕਲੀੜੇ, ਆਲਣਾ, ਅਸਾਂ ਹੁਣ ਤੁਰ ਜਾਣਾ, ਜੂਨ 85, ਕੋਈ ਪੱਥਰ ਸੇ ਨਾ ਮਾਰੇ, ਰੂਪ ਬਸੰਤ ਤੇ ਖਾਧਾ ਪੀਤਾ ਬਰਬਾਦ ਕੀਤਾ ਜਿਹੇ ਨਾਟਕਾਂ 'ਚ ਵੀ ਕੰਮ ਕਰਦੇ ਰਹੇ। ਇਸ ਤੋਂ ਬਿਨਾਂ ਇਹਨਾਂ ਨੇ ਅਫਸਾਨਾ ਖਾਨ ਦੇ Song surrender ਦੇ ਵਿੱਚ ਜਪਜੀ ਖਹਿਰਾ ਨਾਲ ਮਾਡਲਿੰਗ ਕੀਤੀ। ਸੁਨੰਦਾ ਸ਼ਰਮਾ ਦੇ Song ਜੱਟ ਦਿਸਦਾ ਦੇ ਵਿੱਚ ਵੀ ਇਹਨਾਂ ਨੇ ਮਾਡਲਿੰਗ ਕੀਤੀ। ਆਪਣੇ ਵਧੀਆ ਕੰਮ ਕਰਕੇ ਦੇਵ ਖਰੋੜ ਨੂੰ ਸਾਲ 2018 ਦੇ ਵਿੱਚ ਰੁਪਿੰਦਰ ਗਾਂਧੀ 2 ਫਿਲਮ ਦੇ ਲਈ ਫਿਲਮਫੇਅਰ ਅਵਾਰਡ ਪੰਜਾਬੀ ਵੱਲੋਂ Critics Best Actor in Lead Role ਦਾ ਖਿਤਾਬ ਮਿਲਿਆ। 2019 ਚ dakua da munda film ਲਈ ਪੀਟੀਸੀ ਪੰਜਾਬੀ ਫਿਲਮ ਅਵਾਰਡ ਵੱਲੋਂ ਬੈਸਟ ਐਕਟਰ ਦਾ ਅਵਾਰਡ ਮਿਲਿਆ ਤੇ ਸਾਲ 2020 ਦੇ ਵਿੱਚ ਬਲੈਕੀਆ ਫਿਲਮ ਲਈ ਵੀ ਪੀਟੀਸੀ ਪੰਜਾਬੀ ਵੱਲੋਂ ਬੈਸਟ ਐਕਟਰ ਦਾ ਖਿਤਾਬ ਮਿਲਿਆ। ਤੁਹਾਨੂੰ ਦੱਸ ਦਈਏ ਕਿ ਦੇਵ ਖਰੋੜ ਸਮੇਂ-ਸਮੇਂ ਗਰੀਬਾਂ ਦੀ ਤੇ ਲੋੜਵੰਦਾਂ ਦੀ ਮਦਦ ਵੀ ਕਰਦੇ ਰਹਿੰਦੇ ਨੇ। ਆਪਣੇ ਪਿੰਡ ਨਾਲ ਜੁੜੇ ਹੋਏ ਨੇ। ਪਿੰਡ ਦੇ ਵਿੱਚ ਜਦੋਂ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਹੈ ਤਾਂ ਉੱਥੇ ਜ਼ਰੂਰ ਜਾਂਦੇ ਨੇ, ਜੇ ਨਹੀਂ ਆ ਹੁੰਦਾ ਤਾਂ ਸੇਵਾ ਜ਼ਰੂਰ ਪਹੁੰਚਦੀ ਕਰਦੇ ਨੇ। ਜਦੋਂ ਇਹ ਪਿੰਡ 'ਚ ਕ੍ਰਿਕਟ ਖੇਡਦੇ ਹੁੰਦੇ ਸੀ ਤਾਂ ਆਪਣੇ ਪਿੰਡ ਬਿਨੋ ਢਿੱਲੋਂ, ਭਗਵੰਤ ਮਾਨ, ਰਾਣਾ ਰਣਵੀਰ ਤੇ ਕਰਮਜੀਤ ਅਨਮੋਲ ਨੂੰ ਕਈ ਵਾਰ ਲੈ ਕੇ ਗਏ, ਜੋ ਕਿ ਜਿੱਤੇ ਹੋਏ ਖਿਡਾਰੀਆਂ ਨੂੰ ਸਨਮਾਨਿਤ ਕਰਦੇ। ਫਿਰ ਉਹ ਸ਼ਰੀਕ ਫਿਲਮ ਦੇ ਸ਼ੂਟ ਵੇਲੇ ਜਿੰਮੀ ਸ਼ੇਰਗਿੱਲ ਨੂੰ ਵੀ ਆਪਣੇ ਪਿੰਡ ਲੈ ਕੇ ਗਏ ਸੀ। ਮਸ਼ਹੂਰ ਐਕਟਰ ਬਣਨ ਤੋਂ ਬਾਅਦ ਦੇਵ ਖਰੋੜ ਨੇ ਪਿੰਡ ਦੇ ਵਿੱਚ ਜ਼ਮੀਨ ਬਣਾ ਕੇ ਆਪਣੀ ਮਾਂ ਦਾ ਸੁਪਨਾ ਪੂਰਾ ਕੀਤਾ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਦੇਵ ਖਰੋੜ ਦੇ ਵਿੱਚ ਸੁਪਰਸਟਾਰ ਹੋਣ ਦੇ ਬਾਵਜੂਦ ਵੀ ਹੰਕਾਰ ਨਹੀਂ ਹੈਗਾ, ਸਭ ਨੂੰ ਹੱਸ ਕੇ ਮਿਲਦਾ ਹੈ, ਭਾਵੇਂ ਕੋਈ ਤਕੜਾ ਜਾਂ ਫਿਰ ਮਾੜਾ। ਸੋ ਇਹ ਸੀ ਪੰਜਾਬੀ ਐਕਟਰ ਦੇਵ ਖਰੋੜ ਦੀ ਬਾਇਓਗ੍ਰਾਫੀ। ਤੁਹਾਨੂੰ ਦੇਵ ਖਰੋੜ ਦੀ ਕਿਹੜੀ ਫਿਲਮ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਓ ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।